ਇਸ ਵਕਤ ਅਸੀਂ ਫਰੀਦਕੋਟ ਦੇ ਪਿੰਡ ਮਰਾੜ ਵਿੱਚ ਮੌਜੂਦ ਆ ਜਿਸ ਪਿੰਡ ਨੂੰ ਬਾਬੂ ਸਿੰਘ ਮਾਨ ਜੋ ਕਿ ਉੱਗੇ ਗੀਤ ਕਰ ਰਹੇ ਹਨ ਉਹਨਾਂ ਦੇ ਨਾਮ ਨਾਲ ਇਸ ਨੂੰ ਜਾਣਿਆ ਜਾਂਦਾ ਹੈ ਹਾਲੇ ਕਿੜੀ ਗੱਲ ਕੀਤੀ ਜਾਵੇ ਤਾਂ ਬਾਬੂ ਸਿੰਘ ਮਾਨ ਦਾ ਨਾਮ ਬੜੇ ਆਦਰ ਅਤੇ ਸਤਿਕਾਰ ਨਾਲ ਲਿਆ ਜਾਂਦਾ ਹੈ ਬੀਤੇ ਕੱਲ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਦੀ ਧਰਮ ਪਤਨੀ ਸਰਦਾਰ ਨੇ ਗੁਰਨਾਮਗੁਰ ਜਿਹੜੇ ਨੇ ਉਹ ਆਪਣੀ ਸੰਸਾਰਿਕ ਯਾਤਰਾ ਪੂਰੀ ਕਰਦੇ ਹੋਏ ਵਾਹਿਗੁਰੂ ਜੀ ਦੇ ਚਰਨਾਂ ਵਿੱਚ ਜਾ ਵਿਰਾਜਣੇ ਇਸ ਵਕਤ ਉਹਨਾਂ ਦੇ ਘਰ ਵਿੱਚ ਮੌਜੂਦ ਆ ਜਿੱਥੋਂ ਕਿ ਉਹਨਾਂ ਦੀ ਅੰਤਿਮ ਯਾਤਰਾ ਨਿਕਲਣੀ ਹੈ ਸੰਸਕਾਰ ਉਹਨਾਂ ਦਾ ਕੀਤਾ ਜਾਵੇਗਾ ਤਾਂ ਤੁਹਾਨੂੰ ਤਸਵੀਰਾਂ ਉਹਨਾਂ ਦੇ ਘਰ ਦੀ ਦਿਖਾ ਦਿੰਦਾ ਇਸ ਵਕਤ ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਵੱਡੀ ਗਿਣਤੀ ਵਿੱਚ ਜਿਹੜੇ ਉਹਨਾਂ ਦੇ ਚਾਹਣ ਵਾਲੇ ਨੇ ਉਹ ਇੱਥੇ ਮੌਜੂਦ ਨੇ ਅਤੇ ਉਹਨਾਂ ਦੀ पार्थिव ਦੇਹ ਨੂੰ ਦਰਸ਼ਨਾਂ ਦੇ ਲਈ ਇੱਥੇ ਰੱਖਿਆ ਗਿਆ ਹੈ ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਜਿੱਥੇ ਕਿ ਸੰਗਤ ਜਿਹੜੀ ਹੈਗੀ ਹੈ ਉਹਨਾਂ ਨੂੰ ਚਾਹਣ ਵਾਲੇ ਜਿਹੜੇ ਨੇ ਉਹ ਲਗਾਤਾਰ ਪਹੁੰਚ ਰਹੇ ਨੇ ਅਤੇ ਉਹਨਾਂ ਦੀ ਪਾਰਤੀ ਦੇਨ ਨੂੰ ਇਸ ਵਕਤ ਦਰਸ਼ਨਾਂ ਦੇ ਲਈ ਇੱਥੇ ਰੱਖਿਆ ਗਿਆ ਹੈ ਤਾਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਇਹ ਬਾਹੂ ਸਿੰਘ ਮਾਨ ਦੇ ਘਰ ਦੀਆਂ ਤਸਵੀਰਾਂ ਨੇ ਅਮਿਤੋਜ ਮਾਨ ਜੋ ਕਿ ਪੰਜਾਬ ਦੇ ਗੱਲ ਕੀਤੀ ਜਾਵੇ ਤਾਂ ਹਮੇਸ਼ਾ ਪੰਜਾਬ ਦੇ ਮੁੱਦੇ ਉਭਾਰਦੇ ਰਹਿੰਦੇ ਨੇ ਇੱਕ ਬੜਾ ਪ੍ਰਸਿੱਧ ਨਾਮ ਹੈ ਅਮਿਤੋਜ ਮਾਨ ਦਾ ਬੇਨਤਾ ਵੀ ਰਹੇ ਨੇ ਉਹਨਾਂ ਦੇ ਮਾਤਾ ਜੀ ਦੇ ਗੁਰਸ਼ੰਕੋਟ ਜਿੱਦਾਂ ਦੇ ਕੀ ਪਿਛਲੇ ਦਿਨੀ ਮੌਤ ਹੋ ਗਈ ਹੈ ਅਤੇ ਉਹਨਾਂ ਦਾ ਅੱਜ ਅੰਤਿਮ ਸੰਸਕਾਰ ਕੀਤਾ ਜਾਣਾ ਹੈ ਅਤੇ ਅੰਤਿਮ ਸੰਸਕਾਰ ਤੋਂ ਪਹਿਲੇ ਨਹੀਂ ਆਈ ਤਸਵੀਰਾਂ ਸਰਦਾਰ ਨੇ ਗੁਰਨਾਮ ਕੌਰ ਜਿਹੜੇ ਨੇ ਉਹਨਾਂ ਦੇ ਘਰ ਦੀਆਂ ਤੁਸੀਂ ਵੇਖ ਰਹੇ ਹੋ ਤਾਂ ਤਸਵੀਰਾਂ ਤੋਂ ਦਿਖਾ ਦਿੰਨੇ ਆ ਅੱਜ ਇੱਥੇ ਕਿ ਉਹਨਾਂ ਦੇ ਅੰਤਿਮ ਦਰਸ਼ਨਾਂ ਦੇ ਲਈ ਉਹਨਾਂ ਦੀ 파ਰਤੀ ਉਦੇ ਜਿਹੜੀ ਹੈਗੀ ਹੈ ਉਹ ਰੱਖੀ ਗਈ ਹੈ ਆਉਣ ਵਾਲੀ ਸੰਗਤ ਦੇ ਹੀ ਗੱਲ ਕੀਤੀ ਜਾਵੇ ਤਾਂ ਬਹੁਤ ਵੱਡੀ ਗਿਣਤੀ ਆ ਸੰਗਤ ਦੀ ਹੈਗੀ ਹੈ ਜੋ ਕਿ ਲਗਾਤਾਰ ਇੱਥੇ ਪਹੁੰਚ ਰਹੀ ਹੈ ਤਾਂ ਤਸਵੀਰਾਂ ਤੋਂ ਦਿਖਾ ਦਿੰਨੇ ਆ ਨਾਲ ਦੇ ਨਾਲ ਕਿ ਕਿਸ ਤਰੀਕੇ ਦਾ ਇਸ ਵਕਤ ਕਰ ਵਿੱਚ ਹਰ ਕੋਈ ਗਮਗੀਨ ਹੈ ਇਸ ਵਕਤ ਗਮ ਦਾ ਮਾਹੌਲ ਜਿਹੜਾ ਹੈ ਉਹ ਬਾਬੂ ਸਿੰਘ ਮਾਂ ਦੇ ਘਰ ਵਿੱਚ ਇਸ ਵਕਤ ਪਸਰਿਆ ਹੋਇਆ ਦਿਖਾਈ ਦੇ ਰਿਹਾ ਹੈ ਤਾਂ ਤਸਵੀਰਾਂ ਇਸ ਵਕਤ ਤੁਹਾਨੂੰ ਦਿਖਾਦਣੇ 파ਰਥੀਵ ਦੇ ਦੇ ਦਰਸ਼ਕੀ ਤੁਹਾਨੂੰ ਕਰਵਾ ਦਿੰਨੇ ਆ ਆਜਾ ਜੇ ਅਮਦੇ ਕਾਇਨਾਤ ਜਿੰਨਾ ਹੈ ਜਿਸ ਡੋਰਾ ਤਾਈ ਮਾਤਾ ਗੁਰਨਾਮ ਕੋਰ ਨੇ ਜਿਨ੍ਹਾਂ ਦੀ ਕੀ ਬੀਤੇ ਕੱਲ ਮੌਤ ਹੋ ਗਈ ਐ ਇਸ ਪਾਲਿਸ਼ ਸੰਸਾਰ ਨੂੰ ਆਲਵਿਦਾ ਹਵਾ ਗਏ ਨੇ ਉਹਨਾਂ ਦੇ ਘਰ ਦੀਆਂ ਤਸਵੀਰਾਂ ਤੁਹਾਨੂੰ ਇਸ ਵਕਤ ਦਿਖਾ ਰਹੇ ਆ ਆ ਕਰਵੜੇ ਜਿਹੜੇ ਨੇ ਉਹਨਾਂ ਦਾ ਰੋ ਰੋ ਕੇ ਬੁਰਾ ਹਾਲ ਐ ਹਰ ਇੱਕ ਵੀ ਅੱਖ ਜਿਹੜੀ ਹੈਗੀ ਐ ਉਹਨਾਂ ਮੈਂ ਦੂਜੇ ਪਾਸੇ ਗੱਲ ਕੀਤੀ ਜਾਵੇ ਤਾਂ ਇਸ ਪਾਸੇ ਨਜ਼ਰ ਤੋਂ ਮਰਵਾਦ ਨੇ ਆ ਵੱਡੀ ਗਿਣਤੀ ਵਿੱਚ ਸੰਗਤ ਜਿਹੜੀ ਹੈਗੀ ਐ ਦੁੱਖ ਦਾ ਪ੍ਰਗਟਾਵਾ ਕਰਨ ਦੇ ਲਈ ਇੱਥੇ ਪਹੁੰਚ ਰਹੀ ਐ ਤਾਂ ਉਸ ਦੀ ਤਸਵੀਰ ਵੀ ਤੁਹਾਨੂੰ ਦਿਖਾ ਦਿੰਨੇ ਆ ਇਸ ਵਕਤ ਕਿਥੇ ਕਿ ਕੀਰਤਨ ਵੀ ਇਸ ਵਕਤ ਇੱਥੇ ਚੱਲਦਾ ਹੋਇਆ ਦਿਖਾਈ ਦੇ ਰਿਹਾ ਹਰ ਪਰਜਨ ਮਾਨ ਬੈਠੇ ਹੋਏ ਨੇ ਨਾਲ ਬਾਬੂ ਸਾਹਿਬ ਮਾਨ ਬੈਠੇ ਹੋਏ ਨੇ ਉਹਨਾਂ ਦੇ ਬੇਟੇ ਬੈਠੇ ਹੋਏ ਨੇ ਤਾਂ ਇਹ ਦੁਖਦਾਈ ਤਸਵੀਰ ਇਸ ਵਕਤ ਤੁਸੀਂ ਦੇਖ ਰਹੇ ਹੋ ਹਰ ਪਰਜਨ ਮਾਨ ਪਹੁੰਚੇ ਹੋਏ ਨੇ ਨਾਲ ਸਿਆਸੀ ਲੀਡਰ ਜਿਹੜੇ ਨੇ ਉਹ ਇਸ ਦੁੱਖ ਦੀ ਘੜੀ ਵਿੱਚ ਪਰਿਵਾਰ ਨਾਲ ਦੁੱਖ ਵੰਡਾਉਣ ਦੇ ਲਈ ਪਹੁੰਚੇ ਹੋਏ ਨੇ ਫਰੀਦਕੋਟ ਦੇ ਜ਼ਿਲ੍ਹਾ ਪ੍ਰਧਾਨਚਰ ਤੇ ਕਾਂਗਰਸ ਕਮੇਟੀ ਦੇ ਉਹ ਵੀ ਪਹੁੰਚੇ ਹੋਏ ਨੇ ਤਾਂ ਇਹ ਤਸਵੀਰ ਤੁਸੀਂ ਦੇਖ ਸਕਦੇ ਹੋ ਜਿੱਥੇ ਕਿ ਨਮ ਅੱਖਾਂ ਨਾਲ ਹਰ ਕੋਈ ਇਸ ਵਕਤ ਇੱਥੇ ਬੈਠਾ ਹੋਇਆ ਦਿਖਾਈ ਦੇ ਰਿਹਾ ਹੈ ਹਰ ਪਰਜਨ ਮਾਨ ਦੀਆਂ ਅੱਖਾਂ ਨਮ ਨੇ ਹਰ ਪਰਮਾਨ ਦੀਆਂ ਅੱਖਾਂ ਨਮ ਨੇ ਹਰ ਕੋਈ ਇਸ ਦੁੱਖ ਦੇ ਘੜੇ ਵਿੱਚ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਦੇ ਲਈ ਪਿੰਡ ਮਰਾੜ ਵਿੱਚ ਪਹੁੰਚ ਰਿਹਾ ਤਾਂ ਇਹ ਤਸਵੀਰਾਂ ਤੁਸੀਂ ਵੇਖ ਰਹੇ ਹੋ ਪਿੰਡ ਮਰਾੜ ਦੀਆਂ ਇਹ ਤਸਵੀਰਾਂ ਨੇ ਜਿੱਥੇ ਕਿ ਇਸ ਵਕਤ ਦੁੱਖ ਸਾਂਝਾ ਕਰਨ ਦੇ ਲਈ ਇਹ तमाम ਲੋਕ ਜਿਹੜੇ ਨੇ ਇਸ ਵਕਤ ਤੇ ਪਹੁੰਚਦੇ ਹੋਏ ਦਿਖਾਈ ਦੇ ਰਹੇ ਨੇ ਤਾਂ ਇਹ ਤਸਵੀਰਾਂ ਤੁਸੀਂ ਇਸ ਵਕਤ ਬਾਊ ਸਿੰਘ ਮਾਨ ਦੇ ਪਿੰਡ ਮਰਾੜ ਕਲਾ ਤੋਂ ਦੇਖ ਰਹੇ ਹੋ ਜਿੱਥੇ ਕਿ ਇਸ ਦੁੱਖ ਦੀ ਘੜੇ ਦੇ ਵਿੱਚ तमाम ਲੋਕ ਜਿਹੜੇ ਨੇ ਉਹ ਪਹੁੰਚ ਰਹੇ ਨੇ ਤਸਵੀਰਾਂ ਜਿਹੜੀਆਂ ਨੇ ਆ ਤੁਸੀਂ ਵੇਖ ਸਕਦੇ ਹੋ ਜਿੱਥੇ ਕਿ ਇਸ ਵਕਤ ਬਹੁਤ ਗਮਗੀਨ ਮਾਹੌਲ ਜਿਹੜਾ ਹੈਗਾ ਇੱਥੇ ਵੇਖਣ ਨੂੰ ਮਿਲ ਰਿਹਾ ਹਰ ਇੱਕ ਦੇ ਅੱਖ ਵਿੱਚ ਹੰਝੂ ਹੈ ਕਿਉਂਕਿ ਬਾਬੂ ਸਿੰਘ ਮਾਨ ਜਿਹੜੇ ਨੇ ਉਹਨਾਂ ਦਾ ਆ ਸੰਗੀਤ ਜਗਤ ਦੇ ਨਾਲ ਗੱਲ ਕੀਤੀ ਜਾਵੇ ਤਾਂ ਇੱਕ ਬੁੱਧੀਜੀਵੀ ਵਜੋਂ ਵੀ ਕਾਫੀ ਨਾਮ ਜਿਹੜਾ ਉਹਨਾਂ ਦਾ ਚਰਚੇ ਤੱਕ ਹੈ ਪ੍ਰਸਿੱਧ ਨਾਮ ਉਹਨਾਂ ਦਾ ਹੈਗਾ ਅਤੇ ਹਾਲ ਦੇ ਕਿਡ ਗੱਲ ਕੀਤੀ ਜਾਵੇ ਤਾਂ तमाम ਨੇਤਾ ਰਾਜਨੇਤਾ ਅਭਿਨੇਤਾ ਜਿਹੜੇ ਨੋ ਇਸ ਵਕਤ ਫਰੀਦਕੋਟ ਦੇ ਪਿੰਡ ਮਰਾੜ ਕਲਾ ਵਿੱਚ ਪਹੁੰਚ ਰਹੇ ਨੇ ਅਤੇ ਲਗਾਤਾਰ ਤਸਵੀਰਤ ਉਹਨਾਂ ਦਿਖਾ ਰਹੇ ਆ ਕਿ ਇਸ ਵਕਤ ਦੀਆਂ ਤਸਵੀਰਾਂ ਜਿਹੜੀਆਂ ਨੇ ਪੋ ਕਿਸ ਤਰੀਕੇ ਜਨੇ ਲੋਕਾਂ ਦੇ ਵਿੱਚ ਅਥਾ ਇੱਜ਼ਤ ਜਿਹੜੀ ਹੈਗੀ ਹੈ ਸਰਦਾਰ ਨੇ ਗੁਰਸੇਨ ਕੋਰ ਜੀ ਦੇ ਵੱਲੋਂ ਕਮਾਈ ਗਈ ਸੀ ਪਿੰਡ ਮਰਾੜਕਲਾ ਜ਼ਿਲ੍ਹਾ ਫਰੀਦਕੋਟ ਤੋਂ ਕੈਮਰਾ ਪਸੰਦ ਵਿਜੀਤ ਸਿੰਘ ਨੇ ਨਾਲ ਸੁਨਹਿਰ ਪ੍ਰਕਾਸ਼ ਦੈਨਿਕ ਸਵੇਰਾ ਟੀਵੀ